ਹੱਥੀਂ ਵੋਟਾਂ ਪਾ ਪਾ ਕੇ ਤੈਨੂੰ ਚੁਣਿਆ ਲੋਕਾਂ ਨੇ, ਉਹ ਰੈਲੀਆਂ ਦੇ ਵਿੱਚ ਜਾ ਜਾ ਕੇ ਤੈਨੂੰ ਸੁਣਿਆ ਲੋਕਾਂ ਨੇ। ਹੱਥੀਂ ਵੋਟਾਂ ਪਾ ਪਾ ਕੇ ਤੈਨੂੰ ਚੁਣਿਆ ਲੋਕਾਂ ਨੇ, ਰੈਲੀਆਂ ਦੇ ਵਿੱਚ ਜਾ ਜਾ ਕੇ ਤੈਨੂੰ ਸੁਣਿਆ ਲੋਕਾਂ ਨੇ। ਉਹ ਚਿੱਟਾ ਵੇਚ ਕੇ ਆਏ ਪੈਸੇ ਕਿੱਦਾਂ ਪਚਦੇ ਆ, ਚਿੱਟਾ ਵੇਚ ਕੇ ਆਏ ਪੈਸੇ ਕਿੱਦਾਂ ਪਚਦੇ ਆ। ਉਹ ਦੱਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ।
ਇਹ ਦਰਦ ਭਿੰਨੀ ਆਵਾਜ਼ ਗੁਰਪ੍ਰੀਤ ਸਿੰਘ ਦੀ ਹੈ। ਇਸ ਆਵਾਜ਼ ਦੇ ਅੰਦਰ ਪੰਜਾਬ ਵਿੱਚ ਨਸ਼ਿਆਂ ਨਾਲ ਮਰਦੀ ਹੋਈ ਨੌਜਵਾਨੀ ਦਾ ਉਹ ਦਰਦ ਝਲਕਦਾ ਹੈ, ਜਿਸ ਦਰਦ ਨੂੰ ਪੰਜਾਬ ਦਾ ਕੋਈ ਵੀ ਹਾਕਮ ਕਦੇ ਵੀ ਮਹਿਸੂਸ ਨਹੀਂ ਕਰਦਾ।
ਉਹ ਤੜਫ ਤੜਫ ਕੇ ਮਰ ਗਏ ਇੱਥੇ ਪੁੱਤਰ ਮਾਵਾਂ ਦੇ, ਧੀਆਂ ਪੁੱਤਰ ਰੁਲਦੇ ਤੁਰ ਗਏ ਵੀਰ ਭਰਾਵਾਂ ਦੇ। ਉਹ ਧੀਆਂ ਪੁੱਤਰ ਰੁਲਦੇ ਤੁਰ ਗਏ ਵੀਰ ਭਰਾਵਾਂ ਦੇ। ਤੈਨੂੰ ਵੀ ਤਾਂ ਦਿਸਦੇ ਹੋਣੇ ਥਾਂ ਥਾਂ ਮੱਚਦੇ ਆ। ਦੱਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ।
ਜੇਕਰ ਕੋਈ ਹਾਕਮ ਇਹ ਦਰਦ ਮਹਿਸੂਸ ਕਰਦਾ ਹੁੰਦਾ ਤਾਂ ਪੰਜਾਬ ਵਿੱਚ ਨਸ਼ਿਆਂ ਦੇ ਕਾਰੋਬਾਰ ਨੂੰ ਹੁਣ ਤੱਕ ਕਦੋਂ ਦੀ ਠੱਲ੍ਹ ਪੈ ਚੁੱਕੀ ਹੁੰਦੀ। ਪਰ ਹਾਕਮ ਜਾਣਦੇ ਹਨ ਕਿ ਜੇਕਰ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਚੱਕਰਵਿਊਹ ਤੋਂ ਬਚ ਗਈ ਤਾਂ ਫਿਰ ਇਹਨਾਂ ਹਾਕਮਾਂ ਦੀਆਂ ਕੁਰਸੀਆਂ ਖਤਰੇ ਵਿੱਚ ਪੈ ਜਾਣਗੀਆਂ। ਇਸੇ ਲਈ ਸਰਕਾਰ ਕਿਸੇ ਦੀ ਵੀ ਬਣੇ, ਨਸ਼ਿਆਂ ਦੇ ਸੌਦਾਗਰਾਂ ਉੱਤੇ ਸ਼ਿਕੰਜਾ ਨਹੀਂ ਕੱਸਿਆ ਜਾਂਦਾ, ਸਗੋਂ ਨਸ਼ਿਆਂ ਦੇ ਵਿਰੁੱਧ ਆਵਾਜ਼ ਚੁੱਕਣ ਵਾਲਿਆਂ ਤੇ ਜ਼ੁਲਮ ਕੀਤਾ ਜਾਂਦਾ ਹੈ, ਜ਼ਬਰ ਕੀਤਾ ਜਾਂਦਾ ਹੈ। ਇਸੇ ਲਈ ਹੀ ਪੰਜਾਬ ਪੁਲਿਸ ਨੇ ਇਸ ਗੁਰਪ੍ਰੀਤ ਸਿੰਘ ਨਾਂ ਦੇ ਨੌਜਵਾਨ ਨੂੰ ਵੀ ਕਈ ਦਿਨਾਂ ਤੋਂ ਚੁੱਕਿਆ ਹੋਇਆ ਹੈ, ਕਿਉਂਕਿ ਨੌਜਵਾਨੀ ਨੂੰ ਜਾਗਰੂਕ ਕਰਨ ਵਾਲਾ ਅਤੇ ਨਸ਼ਿਆਂ ਵਿਰੁੱਧ ਆਵਾਜ਼ ਬੁਲੰਦ ਕਰਨ ਵਾਲਾ ਹਰ ਸ਼ਖਸ ਅੱਜ ਦੀਆਂ ਸਰਕਾਰਾਂ ਲਈ ਦੇਸ਼ ਧਰੋਹੀ ਹੈ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਨੌਜਵਾਨਾਂ ਨੂੰ ਜਾਗਰੂਕ ਕਰਕੇ ਨਸ਼ੇ ਛੁਡਾਉਣੇ ਆਰੰਭ ਕੀਤੇ ਤਾਂ ਉਹ ਉਦੋਂ ਤੋਂ ਹੀ ਸਰਕਾਰ ਦੇ ਨਿਸ਼ਾਨੇ ਤੇ ਆ ਗਿਆ ਸੀ। ਉਸ ਦੇ ਵਿਰੁੱਧ ਕਿਵੇਂ ਤਾਣਾ-ਬਾਣਾ ਬੁਣਿਆ ਗਿਆ ਅਤੇ ਕਿਵੇਂ ਉਸ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕੀਤਾ ਗਿਆ, ਇਹ ਅਸੀਂ ਸਾਰੇ ਜਾਣਦੇ ਹਾਂ। ਫਿਰ ਭਾਈ ਪਰਮਿੰਦਰ ਸਿੰਘ ਝੋਟਾ ਨੇ ਨਸ਼ਿਆਂ ਵਿਰੁੱਧ ਸੰਘਰਸ਼ ਆਰੰਭ ਕੀਤਾ ਤਾਂ ਪੁਲਿਸ ਉਸ ਨੂੰ ਵੀ ਚੁੱਕ ਕੇ ਲੈ ਗਈ। ਹੁਣ ਗੁਰਪ੍ਰੀਤ ਸਿੰਘ ਕੰਮ ਕਰਨ ਲੱਗਾ ਸੀ ਤਾਂ ਪੰਜਾਬ ਪੁਲਿਸ ਨੇ ਇਸ ਨੂੰ ਵੀ ਚੁੱਕ ਲਿਆ। ਕੀ ਇਸ ਨਾਲ ਸਰਕਾਰਾਂ ਦੀ ਮਨਸ਼ਾ ਬਾਰੇ ਕੋਈ ਭਰਮ ਭੁਲੇਖਾ ਰਹਿ ਜਾਂਦਾ ਹੈ? ਸਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਸਾਡੇ ਤੇ ਰਾਜ ਕਰ ਰਹੇ ਹਾਕਮ, ਜੋ ਭਾਵੇਂ ਦਿੱਲੀ ਦੇ ਹੋਣ ਅਤੇ ਭਾਵੇਂ ਪੰਜਾਬ ਦੇ। ਹਾਂ ਹਾਂ ਉਹੀ ਹਾਕਮ ਜਿਹੜੇ ਕਰੋੜਾਂ ਅਰਬਾਂ ਰੁਪਏ ਅਖਬਾਰਾਂ ਅਤੇ T V ਚੈਨਲਾਂ ਉੱਤੇ ਇਸ਼ਤਿਹਾਰਬਾਜ਼ੀ ਲਈ ਖਰਚ ਕਰ ਦਿੰਦੇ ਹਨ। ਲੋਕਾਂ ਦੇ ਟੈਕਸਾਂ ਦਾ ਪੈਸਾ ਇਹ ਹਾਕਮ ਇਸ਼ਤਿਹਾਰਬਾਜ਼ੀ ਲਈ ਸਾਡੇ ਦਿਮਾਗ ਵਿੱਚ ਇਹ ਗੱਲ ਭਰਨ ਲਈ ਖਰਚਦੇ ਹਨ ਕਿ ਅਸੀਂ ਬਹੁਤ ਚੰਗੇ ਹਾਂ। ਪਰ ਸੱਚ ਸੁਣਾਈ ਨਹੀਂ ਦਿੰਦਾ, ਸੱਚ ਵਿਖਾਈ ਦਿੰਦਾ ਹੈ। ਅਤੇ ਜਿਹੜਾ ਸੱਚ ਪੰਜਾਬ ਵਿੱਚ ਦਿਸ ਰਿਹਾ ਹੈ, ਉਸ ਤੋਂ ਇਹ ਸਪਸ਼ਟ ਹੈ ਕਿ ਇਹ ਹਾਕਮ ਅਸਲ ਵਿੱਚ ਚੰਗੇ ਨਹੀਂ ਬਲਕਿ ਸਾਡੇ ਦੁਸ਼ਮਣ ਹਨ।
ਇਹਨਾਂ ਹਾਕਮਾਂ ਦੇ ਰਾਜ ਵਿੱਚ ਨਸ਼ਿਆਂ ਦੇ ਸੌਦਾਗਰਾਂ ਨੂੰ ਖੁੱਲ੍ਹੀ ਛੁੱਟੀ ਹੈ, ਪਰ ਨਸ਼ਿਆਂ ਦਾ ਵਿਰੋਧ ਕਰਨ ਵਾਲਿਆਂ ਨੂੰ ਅੱਤਵਾਦੀ, ਦੇਸ਼ ਧਰੋਹੀ ਕਹਿ ਕੇ ਪੰਜਾਬ ਪੁਲਿਸ ਚੁੱਕ ਲੈਂਦੀ ਹੈ ਅਤੇ ਜੇਲ੍ਹਾਂ ਵਿੱਚ ਬੰਦ ਕਰ ਦਿੰਦੀ ਹੈ। ਸੋ ਸਮੇਂ ਦੀ ਵੰਗਾਰ ਹੈ, ਜੇਕਰ ਜਿਉਂਦੇ ਰਹਿਣਾ ਹੈ, ਆਪਣੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣਾ ਹੈ ਤਾਂ ਪਿੰਡ-ਪਿੰਡ ਦੇ ਵਿੱਚ ਟੀਮਾਂ ਬਣਾ ਕੇ ਆਵਾਜ਼ ਬੁਲੰਦ ਕਰਨੀ ਪਵੇਗੀ ਅਤੇ ਸੰਘਰਸ਼ ਕਰਨਾ ਪਵੇਗਾ।
ਤੁਹਾਡੇ ਬੱਚੇ ਰਾਜ ਭਾਗ ਦੇ ਵਾਰਸ ਬਣ ਜਾਂਦੇ, ਸਾਡੇ ਖਾ ਖਾ ਨਸ਼ੇ ਤੇ ਲਾਸ਼ ਲਵਾਰਸ ਬਣ ਜਾਂਦੇ। ਸਾਡੇ ਖਾ ਖਾ ਨਸ਼ੇ ਤੇ ਲਾਸ਼ ਲਵਾਰਸ ਬਣ ਜਾਂਦੇ। ਮਰ ਕੇ ਛੁੱਟਦੇ ਇਸ ਤਰ੍ਹਾਂ ਹੱਡਾਂ ਵਿੱਚ ਰਚਦੇ ਆ, ਦਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ।
ਜੇਕਰ ਤੁਸੀਂ Vangaar Tv channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰੋ। ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਸਾਡੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ-ਨਾਲ ਲਾਈਕ, ਕਮੈਂਟ ਜ਼ਰੂਰ ਕਰੋ ਜੀ।